ਆਹ ਦੇਖੋ ਦੋਸਤੋ, ਕਿਸੇ ਵੀਰ ਨੇ ਨਾ ਕਿੰਨਾ ਵਧੀਆ ਇਹ ਦੇਸੀ ਜੁਗਾੜ ਲਾਇਆ ਹੈ। ਜਿਹੜਾ ਇਹ ਸਰੀਆ ਹੈ, ਇਹਦੀ ਉਹ ਤਿਆਰ ਕਰਕੇ ਇੱਕ ਸਪੋਰਟ ਸਟੈਂਡ ਦੇ ਨਾਲ ਵੈਲਡ ਕਰਤੀ ਤੇ ਇਹ ਸਿੱਧੀ ਕਰਤੀ ਬਿਲਕੁਲ ਗੇਅਰ ਲੀਵਰ ਨੂੰ। ਜਦੋਂ ਇਹ ਸਟੈਂਡ ਲਾਉਨੇ ਆਪਾਂ, ਮੋਟਰਸਾਈਕਲ ਨੂੰ ਖੜਾਉਨੇ ਆ ਸਟੈਂਡ ਲਾ ਕੇ, ਉਦੋਂ ਇਹ ਲੀਵਰ ਨੂੰ ਸਿੱਧੀ ਟੱਚ ਹੋ ਜਾਂਦੀ ਹੈ। ਜਾਣੀ ਕਿ ਜਿੰਨਾ ਚਿਰ ਆਪਾਂ ਸਟੈਂਡ ਨੂੰ ਚੱਕਦੇ ਨਹੀਂ ਤਾਂ ਗੇਅਰ ਨਹੀਂ ਪੈਂਦਾ ਮੋਟਰਸਾਈਕਲ ਦਾ। ਤੁਸੀਂ ਆਪ ਹੀ ਸੋਚੋ ਵੀ ਕਿੰਨੀ ਵਧੀਆ ਇਹ ਸਕੀਮ ਲਾਈ ਹੈ ਤਾਂ ਕਿ ਆਪਾਂ ਸੱਟ ਫੇਟ ਤੋਂ ਬਚ ਸਕੀਏ। ਅਕਸਰ ਆਪਾਂ ਮੋਟਰਸਾਈਕਲ ਜਦੋਂ ਖੜਾ ਹੁੰਦਾ ਸੀ, ਉਹਨੂੰ ਸਟਾਰਟ ਕਰਕੇ ਚੱਕ ਲੈਂਦੇ ਸੀ ਤਾਂ ਆਪਾਂ ਲੈ ਕੇ ਤੁਰ ਪੈਂਦੇ ਸੀ ਤੇ ਆਪਾਂ ਸਟੈਂਡ ਨੂੰ ਚੱਕਣਾ ਭੁੱਲ ਜਾਂਦੇ ਸੀ। ਉਸ ਦਾ ਭਾਰੀ ਨੁਕਸਾਨ ਹੋ ਸਕਦਾ ਸੀ, ਕਿਉਂਕਿ ਚੱਲਦਾ ਮੋਟਰਸਾਈਕਲ ਕਿਤੇ ਵੀ ਜਦੋਂ ਆਪਾਂ ਮੋੜਦੇ ਉਹਨੂੰ, ਟੇਢਾ ਹੁੰਦਾ ਮੋਟਰਸਾਈਕਲ, ਉਹ ਥੱਲੇ ਟੱਚ ਹੋ ਕੇ ਮੋਟਰਸਾਈਕਲ ਨੂੰ ਬੁਰੀ ਤਰ੍ਹਾਂ ਸੁੱਟ ਦਿੰਦਾ ਸੀ ਤੇ ਇੱਕ ਹਾਦਸਾ ਹੋਣ ਦਾ, ਕਈ ਵਾਰੀ ਲੱਤ ਬਾਂਹ ਟੁੱਟ ਸਕਦੀ ਹੈ ਤੇ ਬਹੁਤ ਨੁਕਸਾਨ ਵਾਲੀ ਗੱਲ ਹੋ ਜਾਂਦੀ ਸੀ। ਤੇ ਇਹ ਸਿਸਟਮ ਬਹੁਤ ਵਧੀਆ ਹੈ, ਤਾਂ ਕਰਕੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦੇ ਇਹ ਸਕੀਮ ਹੈ ਜਿਹੜੀ ਕੰਮ ਆ ਸਕੇ।